ਹਾਂਜੀ ਬਈ।
ਆ ਪਾਣੀ ਦੇਤਾ ਆ ਮੁੰਡੇ ਨੂੰ ਤੇ ਰਸੌਂ ਦੇ ਦੀ ਪੱਤਾ ਰਸੌਂ ਤਾਂ ਇਹ।
ਚੈੱਕ ਕਰ ਲਓ ਬਈ।
ਕਰ ਲਓ ਚੈੱਕ।
ਇਹ ਲੈ ਕੇ ਚੱਲੇ ਆਪਾਂ ਐਤਕੀ ਪਾਣੀ ਬਾਈ ਤੋਂ।
ਇਹ ਗਿੱਲ ਕਹਿਣਾ ਛੱਡਣੀਆਂ ਬਾਜ਼ੀਆਂ ਦੇ ਤਾ ਇਹਨਾਂ ਨੂੰ।
ਹਾਂ ਬਈ।
ਜੇ ਕਿਸੇ ਭਰਾ ਨੂੰ ਹੋਵੇ ਪਾਣੀ ਦੀ ਲੋੜ ਯਾਰ ਤੇ ਆਪਾਂ ਨੂੰ ਬਈ ਫੋਨ ਕਰ ਲਿਓ ਤੇ ਆ ਕੇ ਲੈ ਜਾਓ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰੇ Kabutar ਵੀ ਭਰਾਵਾਂ ਨੂੰ। ਤੇ ਆਜੋ ਅੱਜ ਦਾ ਨਵਾਂ ਬਲੌਗ ਸਟਾਰਟ ਕਰਦੇ ਹਾਂ ਜੀ। ਤੇ ਅੱਜ ਕਿਸੇ ਨੂੰ ਨਹੀਂ ਪਤਾ ਸੀ ਕੀ ਕਰਨ ਜਾ ਰਹੇ ਹਾਂ। ਅੱਜ ਆਏ ਹੋਏ ਸੀ ਟਿਬਲੀ ਬਾਈ ਹੋਰਾਂ ਕੋਲੇ, ਬਾਈ ਦੇ ਸੈਟਅਪ ਤੇ ਪਾਣੀ ਪੂਣੀ ਕੁੱਟਦੇ ਆ, ਉਹ ਵਿਖਾਵਾਂਗੇ। ਤੇ ਬਾਕੀ ਬਾਈ ਹੋਰਾਂ ਨਾਲ ਮਿਲਾਉਣੇ ਆ। ਹੋਰ ਬਾਈ ਕਿਵੇਂ ਜੀ? ਹੋਰ ਆਪਣੇ ਨਾਲ ਜਸ਼ਨ ਆਏ ਆ। ਬਾਕੀ ਆ ਬਾਈ ਦਾ ਨਵਾਂ ਸੈਟਅਪ ਦਾ ਤੁਸੀਂ ਚੈੱਕ ਕਰ ਲਓ, ਅਡੋਲੀਆਂ ਡੋਲੀਆਂ ਉੱਤੇ ਚੜਾਈਆਂ ਤੇ ਹੋਰ ਵੀ ਚੀਜ਼ਾਂ। ਤੇ ਬਾਕੀ ਹੁਣ ਪਾਣੀ ਪੂਣੀ ਕੁੱਟਦੇ ਆ ਜੀ, ਠੀਕ ਹੈ। ਆ ਪਾਣੀ ਆ, ਠੀਕ ਹੈ ਜੀ, ਚੈੱਕ ਕਰ ਲਓ ਸਾਰਾ ਕੁਝ, ਠੀਕ ਆ ਮੇਰੇ ਵੀਰੋ। ਆ ਰਹੀਆਂ ਚੀਜ਼ਾਂ ਚੈੱਕ ਕਰ ਲਓ ਸਾਰਾ ਕੁਝ, ਠੀਕ ਹੈ ਜੀ। ਬਾਕੀ ਕੁੱਟਦੇ ਹੋ ਤਾਂ ਸਾਰੀਆਂ ਚੀਜ਼ਾਂ ਵੇਖਿਓ, ਨਾਲ ਨਾਲ ਬਣੇ ਰਹੋ ਚੈਨਲ ਦੇ ਆਪਣੇ। ਤੇ ਬਾਕੀ ਬਾਈ ਹੁਣੀ ਆਉਂਦੇ ਆ ਤੇ ਬਾਈ ਨਾਲ ਵੀ ਗੱਲਬਾਤ ਕਰਾਉਣੇ ਆ। ਹਾਂਜੀ ਬਾਈ, ਤੇ ਇੱਧਰ ਬਾਈ ਹੁਣੀ ਆ ਗਏ ਸੀ। ਕੀ ਹਾਲ ਚਾਲ ਆ ਬਾਈ?
ਵਧੀਆ ਵਧੀਆ, ਹੋ ਪਿਆ ਮੁੰਡਾ ਆ ਮਲੱਠੀ ਆਈ।
ਸਤਿ ਸ੍ਰੀ ਅਕਾਲ। ਤੇ ਇੱਧਰ ਮਲੱਠੀ ਮਲੁੱਠੀ ਕੁੱਟਦੇ ਆ, ਪਾਣੀ ਕੁੱਟਣ ਲੱਗੇ ਆ। ਤੇ ਬਾਕੀ ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ ਵੀ, ਸਾਰੀਆਂ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਵਿਖਾਵਾਂਗੇ। ਦੇਖੋ ਪਹਿਲਾਂ ਮਲੱਠੀ ਮਲੁੱਠੀ ਕੁੱਟ ਲਈਏ, ਠੀਕ ਹੈ ਜੀ। ਕੀੜੀ ਆ ਵਿੱਚ, ਸਾਫ਼ ਓਏ ਕੱਪੜੇ ਨਾਲ ਸਾਫ਼ ਕਰ ਲਈਏ ਪਹਿਲਾਂ, ਕੀੜੀਆਂ ਆ ਇਹਦੇ 'ਚ।
ਜਾਣਦੇ ਕੋਠੇ ਜਾਣੇ ਉਹਨੇ ਨਾ ਕੀੜੀਆਂ ਦਾ ਮੀਟ ਕਰ ਹੈ।
ਪੁੱਛ ਲਈਏ ਮਾੜਾ ਜਿਹਾ।
ਮਲੱਠੀ ਹੈ।
ਚੱਲ ਕੁੱਟ ਤੇ ਵੇਖੀਏ।
ਲਈ ਮਤਲਬ ਦੂਗ ਸੀ ਨਾ ਸੋ ਕਹੀ ਨਾ ਮਲੱਠੀ ਕਿ ਸਾਰੇ ਚੱਲ ਪਤਾ ਹੈ।
ਹਾਂ ਚੱਲ ਕੁੱਟ ਦੇ। ਤੇ ਹੁਣ ਕੁੱਟ ਲਈਏ ਚੰਗੀ ਤਰ੍ਹਾਂ, ਫਿਰ ਤੁਹਾਨੂੰ ਵਿਖਾਵਾਂਗੇ। ਤੇ ਇੱਧਰ ਬਾਈ ਦੇ ਚੈਨਲ ਤੇ ਆਊਗੀ ਪੱਥਰ ਡਾਈ ਦੀ ਵੀਡੀਓ, ਉਹ ਤੁਸੀਂ ਆ ਬਾਈ ਦੇ ਚੈਨਲ ਤੇ ਚੈੱਕ ਕਰ ਲਿਓ, ਠੀਕ ਹੈ ਜੀ। ਤੇ ਇੱਧਰ ਪਾਣੀ ਪੂਣੀ ਕੁੱਟ ਲਈਏ, ਹਰੇਕ ਚੀਜ਼ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਉਂ ਵੀ ਮੁੰਡਿਆ।
ਹੂੰ।
ਤੇ ਬਾਕੀ ਅਸੀਂ ਹੁਣ ਕੁੱਟ ਕੱਟ ਲਈਏ ਪਾਣੀ ਤੇ ਫਿਰ ਪੱਥਰ ਡਾਈ ਵੀ ਬਣਾਉਂਗੇ, ਉਹ ਬਾਈ ਦੇ ਚੈਨਲ ਤੇ ਦੇਖ ਲਿਓ, ਠੀਕ ਹੈ ਜੀ। ਬਈ ਮੌ ਦਸਤੇ ਦੇ ਵਿੱਚ ਕੁੱਟਿਓ, ਠੀਕ ਹੈ ਜੀ, ਲੋਹੇ ਵਾਲੀ ਚ ਨਾ ਕੁੱਟਿਓ, ਕੱਲੀ ਕੱਲੀ ਚੀਜ਼ ਕੁੱਟਣੀ ਆ ਬਈ।
ਕੱਲੀ ਕੱਲੀ ਚੀਜ਼ ਕੁੱਟਣੀ ਆ।
ਕੱਲੀ ਕੱਲੀ ਮਤਲਬ ਇੱਕ ਇੱਕ ਅੱਡ ਅੱਡ ਚੀਜ਼ ਹਨਾ, ਉਸੇ ਬਰਤਨ 'ਚ ਕੁੱਟ ਸਕਦੇ ਨਾ।
ਹਾਂ, ਆੜ ਆੜ। ਹਾਂ ਹਾਂ, ਕੁੱਟ ਉਸ ਚਾਹੀਦਾ, ਕੁੱਟਣੀ ਅੱਡੋ ਅੱਡਾ, ਪਰ ਸਾਰੀਆਂ ਚੀਜ਼ਾਂ ਅੱਡੋ ਅੱਡ, ਮਿਕਸੀ 'ਚ ਨਹੀਂ ਪਾਉਣੀ ਇਹ।
ਠੀਕ ਹੈ, ਠੀਕ ਹੈ ਬਈ। ਤੇ ਮਿਕਸੀ 'ਚ ਨਹੀਂ ਕੁੱਟਣੀ ਹੈ, ਇੱਕ ਐ ਉੱਤੋਂ ਉੱਤੋਂ ਐ ਕੁੱਟਣਾ, ਰਗੜਨਾ ਰਗੜਨਾ ਨੀਗਾ।
ਹਾਂ, ਐ ਵੀ ਮਾਰਨਾ। ਬਾਕੀ ਚਾਹ ਆ ਗਈ, ਚਾਹ ਪੀ ਲਓ।
ਚਾਹ ਚੂ ਪੀ ਲਈਏ ਹੈਂ,
ਇਹ ਜਾਂਦੀ ਹੈ ਯਾਰ, ਉੱਡੀ ਜਾਂਦੀ ਕਿ ਇੰਨੀ ਗੁੱਡੂ
ਐ ਉੱਡੂ ਵੀ ਕੋਈ ਚੱਕਰ ਨਹੀਂ ਹੈ।
ਠੀਕ। ਇੱਧਰ ਬਈ ਮਲੱਠੀ ਕੁੱਟਣ ਤੇ ਟਾਈਮ ਲੱਗੂਗਾ ਸਾਨੂੰ ਅੱਧਾ ਪੌਣਾ ਘੰਟਾ, ਬਾਕੀ ਤਾਂ ਚੀਜ਼ਾਂ ਆਰਾਮ ਨਾਲ ਹੀ ਕੁੱਟੀਆਂ ਜਾਂਦੀਆਂ।
ਪਾਣ ਜੜ ਇੱਕ
ਪੰਜ ਇੱਕ ਉਹ ਅੱਗੇ ਵਿਖਾਵਾਂਗੇ ਲੋਕਾਂ ਨੂੰ ਚੀਜ਼ਾਂ। ਤੇ ਆਹ ਦੇਖੋ, ਆਹ ਬੂਰਾ ਜਿਹਾ ਹੌਲੀ ਹੌਲੀ ਆ ਬੂਰਾ ਸਿੱਟਣਾ ਨੀਗਾ, ਸਾਰਾ ਕੁੱਟਣਾ, ਜਿੰਨਾ ਵੀ ਵਿੱਚ ਮਰਟੇ ਕੀ ਕਹਿੰਦੇ ਹੁੰਦੇ ਆ ਜਗਾੜਮੈਂਟ ਹੋਇਆ, ਸਾਰੇ ਨੂੰ ਕੁੱਟਣਾ, ਠੀਕ ਹੈ ਜੀ। ਕੋਈ ਵੀ ਚੀਜ਼ ਪਾਸੇ ਨਹੀਂ ਵੇਸਟ ਨਹੀਂ ਕਰਨੀ, ਸਾਰੇ ਨੂੰ ਇੱਕੋ ਜਿਹਾ ਕਰ ਦਿਓ। ਤੇ ਇੱਧਰ ਪਾਣੀ ਕੁੱਟਦੇ ਪਏ ਸੀ ਤੇ ਕੁੰਡਾ ਟੁੱਟ ਗਿਆ ਜੀ ਵਿਚਾਲੋਂ, ਫਾੜ ਹੀ ਹੋ ਗਿਆ ਦੋ ਫਾੜ। ਮੁੰਡੇ 'ਚ ਜ਼ੋਰ ਬਾਹਲਾ, ਕੀ ਕਰੀਏ, ਇੱਕ ਘੋਟਾ ਮਾਰਿਆ ਵਿਚਾਲ ਦੀ ਕੱਢਦਾ।
ਉੱਧਰ ਹੋਰ ਕੁੰਡਾ ਲੈਣ ਗਏ ਆ ਤੇ ਇੱਧਰ ਬਾਕੀ ਅੱਧੀ ਵਿਚਾਲੀ ਕੱਟੀ ਗਈ। ਤੇ ਜਿਹੜਾ ਵੇਸਟ ਉਹ ਬਾਈ ਕਹਿੰਦਾ ਸੁੱਟਣਾ ਨਾ ਜਿਹੜਾ ਮਾੜਾ ਮੋਟਾ ਕਿ ਨਹੀਂ?
ਵੀ ਆਹ ਸਾਰਾ ਬਰੀਕ ਕਰਕੇ ਜੇ ਕੋਈ ਬਾਅਦ ਚ ਛਾਣਨੇ ਤੋਂ ਰਹਿ ਗਿਆ ਮਾੜਾ ਮੋਟਾ
ਹਾਂ ਠੀਕ ਹੈ। ਉਹ ਜਾ ਆਪਾਂ ਗਲਤੀ ਕਰਤੀ, ਅੱਡ ਰੱਖਣਾ ਸੀਗਾ, ਵਿੱਚ ਹੀ ਕਰਤਾ
ਚੱਕ ਲਾਂਗੇ ਐਂ ਕਰਕੇ।
ਕਰ। ਤੇ ਬਾਕੀ ਉਧਰ ਪਾਣੀ ਪੂਣੀ ਉਹ ਦੂਜੀ ਡਾਈਟ ਵੀ ਕੀਤੀ ਹੋਈ, ਉਹ ਬਾਈ ਦੇ ਚੈਨਲ ਤੇ ਆਊਗੀ। ਹਾਂਜੀ ਬਾਈ, ਤੇ ਹੁਣ ਨਵੀਂ ਕੁੰਡਾ ਆ ਗਿਆ ਜੀ। ਪਹਿਲਾਂ ਵਾਲਾ ਤਾਂ ਤੁਹਾਨੂੰ ਪਤਾ ਜ਼ੋਰ ਬਾਹਲਾ ਤੋੜਤਾ, ਠੀਕ ਹੈ ਜੀ। ਤੇ ਹੁਣ ਇਹਦੇ 'ਚ ਕੁੱਟਦੇ ਆ। ਹੁਣ ਸਫੇਦ ਮੂਸਲੀ ਕੁੱਟਣ ਲੱਗੇ ਆ, ਠੀਕ ਹੈ ਜੀ। ਤੇ ਉਧਰੋਂ ਮਲੱਠੀ ਤਾਂ ਕੁੱਟਤੀ ਆ ਆਪਾਂ, ਤੇ ਇਹਨੂੰ ਵੀ ਹੁਣ ਕੁੱਟ ਦਈਏ। ਕਿਸੇ ਚੀਜ਼ ਨੂੰ ਰਗੜਨਾ ਨਹੀਂਗਾ, ਸਿੱਧਾ ਹੀ ਕੁੱਟਣਾ ਹਨਾ ਜੀ।
ਹਾਂ, ਰਗੜ ਵੀ, ਰਗੜ ਦਾ ਕੋਈ ਚੱਕਰ ਨਹੀਂ, ਰਗੜ ਨੂੰ ਵੀ ਕੋਈ ਵੱਡੀ ਗੱਲ ਨਹੀਂ।
ਠੀਕ ਹੈ ਬਾਈ, ਕਰਾਂ ਕੁੱਟ ਕੁੱਟ ਲਈਏ ਫਿਰ ਵਿਖਾਵਾਂਗੇ। ਤੇ ਉਧਰ ਉਹ ਮਲੱਠੀ ਕੁੱਟੀ ਪਈ ਆ, ਠੀਕ ਹੈ ਜੀ। ਉਧਰ ਬਈ ਹੁਣ ਪਾਨ ਜੜ ਕੁੱਟਣ ਲੱਗੇ ਆ, ਸਫੇਦ ਮੂਸਲੀ ਕੁੱਟ ਕੇ ਉਹ ਰੱਖਤੀ। ਤੇ ਆਹ ਕੁੱਟਦੇ ਆ ਜੀ ਪਾਨ ਜੜ, ਚੈੱਕ ਕਰ ਲਓ ਤੁਸੀਂ। ਤੇ ਇਹ ਵਾਹਵਾ ਟਾਈਮ ਲਵਾ ਦੂਗੀ, ਠੀਕ ਹੈ ਜੀ। ਹੌਲੀ ਹੌਲੀ ਕੁੱਟਣੀ ਪੈਂਦੀ ਹੈ ਕਿਉਂਕਿ ਕੁੰਡਾ ਛੋਟਾ ਤੇ ਪਾਸੇ ਡੁੱਲਦੀ ਆ।
ਕੀ ਵਾਲੀ ਹੱਥਾਂ ਨਾਲ ਨਾ ਤੋੜ ਲਈਏ ਬਈ ਮਾੜੀ ਤਾਂ ਹੱਥਾਂ ਨਾਲ ਨਾ ਭੰਨ ਲਈਏ।
ਤੋੜ ਤੋੜ ਤੋੜ, ਜਿਵੇਂ ਤੇ ਲੋਟ ਆਉਂਦਾ, ਜਿਵੇਂ ਤੇ ਲੋਟ ਆਉਂਦਾ ਉਹ ਕਰ ਲਾ।
ਕੁੰਡਾ ਨਾ ਕਿਤੇ ਦੋ ਫੜਾ ਜਾਉ ਪੀਸੀ।
ਤੋੜ ਦਾ ਜਿਵੇਂ ਜਿੱਥੇ ਲੋਟ ਆਉਂਦਾ। ਲੋ ਵੇਖਾਂ।
ਤੇ ਬਈ ਆ ਹੁਣ ਇਧਰ ਆ ਚੀਜ਼ ਕੁੱਟਤੀ ਆ, ਪਾਨ ਜੜ ਕੁੱਟਤੀ, ਪਾਨ ਜੜ, ਠੀਕ ਹੈ ਜੀ।
ਪੰਜ ਅੱਠ।
ਤੇ ਹੁਣ ਅਗਲੀ ਆਈਟਮ ਕੁੱਟਦੇ ਆ।
ਪਹਿਲਾਂ ਇੱਥੇ ਆ ਹੇਠਾਂ ਪਿਆ।
ਹੁਣ ਬਈ ਕੁੱਟਣ ਲੱਗੇ ਆ ਬੀ ਦਾਣਾ, ਠੀਕ ਹੈ ਜੀ। ਤੇ ਲਓ ਜੀ ਪਾਤਾ ਕੁੰਡੇ 'ਚ, ਚੈੱਕ ਕਰ ਲਓ ਜੀ ਬੀ ਦਾਣਾ, ਠੀਕ ਹੈ ਮੇਰੇ ਵੀਰੋ। ਤੇ ਹੁਣ ਬੀ ਦਾਣਾ ਕੁੱਟਣ ਲੱਗ ਗਏ ਆ ਜੀ, ਠੀਕ ਹੈ ਬਈ। ਤੇ ਹੁਣ ਕਿਹੜਾ ਹੱਥ ਉੱਤੇ ਰੱਖ ਲਈਏ ਕਿਉਂਕਿ ਬਾਹਰ ਡਿੱਗਦੀ ਹੈ ਇਹ ਚੀਜ਼, ਕੁੰਡਾ ਛੋਟਾ ਸਾਡੇ ਕੋਲੇ। ਹਾਂਜੀ ਬਈ, ਤਾਂ ਇੱਧਰ ਪਹਿਲਾਂ ਤਾਂ ਮੁੰਡੇ ਨੂੰ ਠੰਡਾ ਦੀ ਗਏ ਯਾਰ, ਗੁੱਸਾ ਬੜਾ ਆ ਜਾਂਦਾ ਇਹਨੂੰ। ਪਹਿਲਾਂ ਕੁੰਡੇ ਦਾ ਕੰਮ ਕਰਤਾ, ਮੈਨੂੰ ਡਰ ਲੱਗਦਾ ਮੈਂ ਇਹਦੇ ਨਾਲ ਕੰਮ ਕਰਦੇ ਹਨਾ ਬਈ।
ਤੇ ਹੋਰ ਅੱਗੇ ਮੇਰਾ 500 ਦਾ ਨੁਕਸਾਨ ਕਰਤਾ।
ਸਹੀ ਗੱਲ ਆ, ਇੰਜਣ ਠੰਡਾ ਕਰੀਏ ਪਹਿਲਾਂ ਤਾਂ, ਪਾ ਕੇ ਉੱਤੋਂ ਦੀ ਠੰਡਾ ਠੰਡਾ ਪਾਣੀ ਲਾਉਣੇ ਆ, ਆਹ ਕਿਹੜੇ ਡਿਊ ਵਾਲਾ ਪਾਣੀ ਲਾਉਣੇ ਆ ਪਹਿਲਾਂ, ਫਿਰ ਇਹਨੂੰ ਛੱਡਾਂਗੇ ਬਾਜੀ।
ਚੱਲ ਤੂੰ ਖਾ ਦੇ
ਤੇ ਇੱਧਰ ਆਹ Kabutar ਰੰਗ ਰੁੰਗ ਲਾ ਕੇ ਰੱਖੇ, ਬਾਈ ਦੀ ਵੀਡੀਓ ਤੇ ਆਊਗਾ, ਬਾਈ ਦੇ ਚੈਨਲ ਤੇ ਚੈੱਕ ਕਰ ਲਓ Kabootar, ਠੀਕ ਹੈ ਜੀ। ਤੇ ਬਾਕੀ ਇੱਧਰ ਪੱਥਰ ਡਾਈ ਵੀ ਭਿਉਂਈ ਸੀ, ਉਹ ਵੀ ਬਾਈ ਦੇ ਚੈਨਲ ਤੇ ਆਊਗੀ, ਜਾ ਕੇ ਚੈੱਕ ਕਰ ਲਓ ਇੱਕ ਵਾਰੀ, ਠੀਕ ਹੈ ਜੀ। ਤੇ ਬਾਕੀ ਪਹਿਲਾਂ ਮੁੰਡੇ ਨੂੰ ਠੰਡਾ ਪਿਆਉਣੇ ਆ, ਬਸ ਬਸ ਗੁੱਸਾ ਜਾਣ ਦੇ ਯਾਰ, ਫਿਰ ਕਰਾਂਗੇ, ਫਿਰ ਲਾਵਾਂਗੇ ਟੱਕਰਾਂ ਇਹਦੇ ਨਾਲ। ਬਈ ਹੁਣ ਸਰਦ ਚੀਨੀ ਕੁੱਟਣ ਲੱਗੇ ਆ ਜੀ। ਤੇ ਉਹ ਦੂਜਾ ਸਫੇਦ ਮੂਸਲੀ ਕੀ ਸੀ, ਸਫੇਦ ਮੂਸਲੀ ਸੀ ਨਾ ਜਿਹੜੀ ਪਹਿਲਾਂ ਆਹ ਜਿਹੜਾ ਲਾਲ 20 ਦਾਣਾ, ਤੇ ਹੁਣ ਕੁੱਟਣ ਲੱਗੇ ਆ ਜੀ ਸਰਦ ਚੀਨੀ।
ਕਿਹੜੀ ਵੀ ਜਾਣਾ।
ਤੇ ਚਲੋ ਜੀ ਪੂਰਾ ਚੈੱਕ ਕਰਕੇ ਸੁੰਘ ਕੇ ਚੀਜ਼।
ਚਾਰ,
ਤੇ ਇਹਨੂੰ ਚੰਗੀ ਤਰੀਕੇ ਨਾਲ ਕੁੱਟ ਦਈਏ। ਇੱਕ ਤਾਂ ਜੈਡ ਸਿਕਿਉਰਿਟੀ ਲਾਉਣੀ ਪੈਂਦੀ ਆ ਯਾਰ, ਬਾਹਰ ਬੜਾ ਡਿੱਗਦੇ ਆ। ਠੀਕ ਹੈ ਜੀ। ਤੇ ਆ ਤਿੰਨ ਚੀਜ਼ਾਂ ਕੁੱਟ ਲਈਆਂ, ਚੌਥੀ ਦੀ ਤਿਆਰੀ ਹੈ। ਤੇ ਪਿੱਛੇ ਕਿੰਨੇ ਰਹਿ ਗਈਆਂ? ਤਿੰਨ ਚੀਜ਼ਾਂ ਹੋਰ।
ਹਾਂ।
ਠੀਕ ਹੈ ਜੀ। ਤੇ ਬਾਕੀ ਕਰਦੇ ਅੱਗੇ ਸ਼ੇਅਰ ਤੁਹਾਡੇ ਨਾਲ, ਹੱਥ ਰੱਖ ਲਈਏ। ਇੱਧਰ ਬਈ ਹੁਣ ਚੌਥੀ ਚੀਜ਼ ਦੀ ਤਿਆਰੀ ਆ, ਸੌਰੀ ਪੰਜਵੀਂ, ਛੇਵੀਂ ਕਿਉਂ ਪੰਜਵੀਂ ਆ,
ਪੰਜਵੀਂ, ਛੇਵੀਂ, ਛੇਵੀਂ, ਪੰਜ ਤਾਂ ਪੰਜਾਂ ਵਿੱਚ ਚੀਜ਼।
ਤਿੰਨ ਚੀਜ਼ਾਂ, ਪੰਜ ਕਿੱਥੇ ਆ? 1 2
1, 2, 3,
ਛੇਵੀਂ ਆ।
2 3 4 5, ਹਾਂ।
4, 5।
ਤੇ ਛੇਵੀਂ ਚੀਜ਼ ਦੀ ਤਿਆਰੀ ਹੈ ਜੀ, ਗੁਲਾਬ ਦੇ ਫੁੱਲ। ਠੀਕ ਹੈ ਜੀ, ਇਹਨਾਂ ਨੂੰ ਕੁੱਟ ਲਈਏ ਤੇ ਇਹ ਉਹਨਾਂ ਚੱਕਰ ਮਾੜੇ ਮੋਟੇ ਧੁੱਪੇ ਰੱਖ ਦਈਏ। ਠੀਕ ਹੈ ਜੀ, ਤੇ ਧੁੱਪ ਧੱਪ ਲੱਗ ਜੂਗੀ। ਤੇ ਬਾਕੀ ਇੱਧਰ ਬਾਈ ਹੁਣੀ ਛਤਰੀਆਂ ਤੇ ਕੱਪੜੇ ਸਿਉਈ ਜਾਂਦੇ ਆ, ਤੇ ਉਹ ਨਾਲ ਨਾਲ ਬਾਈ ਦੇ ਚੈਨਲ ਤੇ ਵੀਡੀਓ ਆ ਜੂ। ਠੀਕ ਆ ਬਈ। ਤੇ ਹੁਣ ਕੁੱਟ ਲਈਏ ਜੀ ਗੁਲਾਬ। ਇਹਦੇ ਸਾਈਡ ਤੇ ਹੱਥ ਰੱਖਣ ਦੀ ਲੋੜ ਹੀ ਨਹੀਂ, ਇਹ ਤਾਂ ਮਾੜੇ ਨਾਲ ਕੁੱਟੇ ਜਾਣਗੇ ਹਨਾ। ਇੱਧਰ ਗੁਲਾਬ ਵੀ ਕੁੱਟ ਲਿਆ, 2 ਘੰਟੇ ਲੱਗ ਗਏ ਇਹਦੇ ਇਕੱਲੇ ਤੇ, ਬਾਕੀ ਤਾਂ ਅੱਧੇ ਅੱਧੇ ਘੰਟੇ 'ਚ ਕੁੱਟੀਆਂ ਗਈਆਂ। ਇਹ ਚੀਜ਼ ਬਾਹਲੀ ਟਾਈਮ ਲਾਏਗੀ। ਸਾਰਾ ਭਰ ਗਿਆ ਸੀ ਕੁੰਡਾ ਜਿਹਾ ਤੇ ਬਸ ਇੰਨਾ ਨਿਕਲਿਆ ਇਹਦੇ ਚੋਂ। ਹਜੇ ਹੋਰ ਕੁੱਟਾਂਗੇ ਇਹਨੂੰ ਛਾਣ ਕੇ। ਠੀਕ ਹੈ ਜੀ। ਤੇ ਬਾਕੀ ਹੁਣ ਧੁੱਪੇ ਰੱਖ ਦਈਏ। ਤੇ ਬਾਕੀ ਇੱਧਰ Kabutar ਕਬਾਤਰ ਨਭਾ ਤੇ ਇੱਧਰ ਛਤਰੀਆਂ ਦੇ ਕੱਪੜਾ ਸਿਉਈ ਜਾਂਦੇ ਬਾਈ ਹੁਣੀ। ਵਾਹ, ਹੁਣ ਆਹ ਇਲਾਇਚੀਆਂ ਰਹਿ ਗਈਆਂ ਹਨਾ,
ਹੂੰ
ਤੇ ਇਹ ਕੁੱਟ ਦਈਏ ਹੁਣ। ਤੇ ਇੱਧਰ ਹੈਗਾ ਚੰਦਨ ਮੂਰ। ਠੀਕ ਹੈ ਜੀ, ਇਹਨੂੰ ਕੁੱਟਣ ਦੀ ਲੋੜ ਹੀ ਨਹੀਂ, ਇਹ ਐਵੇਂ ਪਾਈ ਹੋਣਾ ਬਈ, ਇਹਨੂੰ ਐਵੇਂ ਪਾਉਣਾ, ਇਹਨੂੰ ਕੁੱਟ ਕੇ ਪਾਉਣਾ, ਇਹਦੇ ਵਿੱਚੋਂ ਦਾਣੇ ਬੀ ਕੱਢ ਕੇ ਤੇ ਫਿਰ ਕੁੱਟਣਾ ਇਹਨੂੰ।
ਹੂੰ ਵੀ ਵੀ ਕੱਢਣੇ ਆ।
ਠੀਕ ਹੈ ਜੀ। ਤੇ ਉਹ ਤੁਹਾਨੂੰ ਵਿਖਾ ਦਿੰਦੇ ਹਾਂ। ਲੈ ਵੀ ਮੁੰਡਾ ਕੱਢ ਇਹਨੂੰ ਬਾਹਰ। ਲਓ ਜੀ, ਵੇਖਿਆ ਵਾ, ਇਹਦੇ ਵਿੱਚ ਹੀ ਕੱਢਾਂਗੇ
ਵਿੱਚੋਂ ਚੱਕ ਕੇ ਕੱਢ ਕੇ ਛਿੱਲ ਕੇ ਬਾਹਰ ਹੀ ਸੁੱਟਣਾ ਨਾ ਬਈ,
ਹਾਂ, ਉਹ ਦੂਜਾ ਬਣ ਕੱਢਣਾ।
ਬੀ, ਉਹ ਬੀ ਲਿਫਾਫੇ 'ਚ ਪਾਈ ਚੱਲਾਂਗੇ।
ਤੇ ਇਸ ਚ ਕੁੱਟ ਦਾਂਗੇ, ਛਿੱਲੇ ਕੱਢ ਦਾਂਗੇ ਬਾਹਰਲੇ।
ਠੀਕ ਹੈ,
ਕੁੱਟਣਾ ਕੀ ਗਿੱਲਾ ਤੂੰ?
ਹਾਂ
ਬੋਦੇ ਤਾਂ ਨਹੀਂ ਕੁੱਟਣੇ ਇਕੱਲੇ, ਕੁੱਟਣੇ ਤਾਂ ਬੀ ਆ।
ਠੀਕ ਹੈ, ਬੀ ਕੁੱਟਣੇ, ਮੈਂ ਕਿਤੇ ਆ ਉੱਤੋਂ ਉੱਤੋਂ ਕੁੱਟਣਾ, ਪਰ ਸਾਰਾ ਜੁਗਾੜ ਤਾਂ ਉਹਦੇ 'ਚ ਹੀ ਹੋਣਾ। ਆਹ ਕੀ ਆ? ਆਹ ਕੀ ਸ਼ੈ ਕਿਉਂ ਹੀ ਹੈ? ਵੇਖੀ ਮਾੜਾ ਜਿਹਾ,
ਇਹਦਾ ਹੀ ਹੈ ਨਾ ਬਈ।
ਬੀ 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 ਬੀ
ਹੋਰ ਵੇਖਣ ਨੂੰ ਹੋਰ ਹੀ ਚੀਜ਼ ਜਿਹੀ ਲੱਗਦੀ ਹੈ, ਮਿੱਟੀ ਜਿਹੀ ਵਾਂਗੂ।
ਹੋਰ ਕੀ ਲੱਗਦਾ ਸੀ?
ਤੇ ਬਾਕੀ ਹੁਣ ਇਹਨੂੰ ਛਿੱਲ ਕੇ ਤੇ ਕੁੱਟ ਦਈਏ। ਠੀਕ ਹੈ ਜੀ, ਇਹਨਾਂ ਦੇ ਤਾਂ ਘੱਟ ਹੀ ਟਾਈਮ ਲੱਗਣਾ। ਗੁਲਾਬ ਨੇ ਖਾਤਾ ਸਾਨੂੰ, ਬੜਾ ਟਾਈਮ ਲੱਗਿਆ ਉਹਦੇ ਤੇ ਤਾਂ। ਠੀਕ ਹੈ, ਤੇ ਆਹ ਕਰਦੀ ਹੈ ਨਿਬੇੜਦੀ ਹੈ ਕੰਮ, ਨਿੱਕਾ ਜਿਹਾ ਇਹ ਤਾਂ। ਤੇ ਫਿਰ ਅੱਗੇ ਵਿਖਾਉਂਦੇ ਤੁਹਾਨੂੰ ਕੀ ਪ੍ਰੋਸੈਸ ਚੱਲਣਾ। ਹਾਂ, ਇੱਧਰ ਬਈ ਲਾਚੀ ਵੀ ਕੁੱਟੀ ਗਈ ਹੈ। ਠੀਕ ਹੈ ਜੀ, ਲਾਚੀਆਂ ਵੀ ਕੁੱਟਦੀਆਂ। ਆਹ ਹੁਣ ਤਾਂ ਆਹ ਚੀਜ਼ ਰਹਿ ਗਈ ਹੈ, ਸਿੱਧੀ ਪਾ ਦੇਣੀ ਹੈ। ਪਾਣੀ ਗਿਆ ਕੁੱਟਿਆ ਤੇ ਬਸ ਹੁਣ ਮਾੜਾ ਜਿਹਾ ਛਾਣ ਕੇ ਉਹਦੇ ਜਿਹੜਾ ਵੇਸਟ ਪ੍ਰੋਡਕਟ ਆ ਉਹ ਹੋਰ ਕੁੱਟ ਦੇਣਾ। ਠੀਕ ਹੈ ਜੀ, ਤੇ ਬਸ ਫਿਰ ਓਕੇ ਆ ਕੰਮ। ਤੇ ਇੱਧਰ ਬਾਈ ਨੇ ਵੀ ਛਤਰੀਆਂ ਦੇ ਕੱਪੜੇ ਸਹੀ ਕਰਤੇ, ਝਾਲਰ ਝੁੱਲਰ ਸਹੀ ਕਰਕੇ ਲਾਤੀ। ਠੀਕ ਹੈ ਜੀ। ਤੇ ਇੱਧਰ ਤੁਹਾਨੂੰ ਕਬੂਤਰਾਂ ਦਾ ਸ਼ੌਂਕ ਵੀ ਕਰਾ ਹੀ ਦਿੰਦੇ ਆ। ਚੱਲ ਆ ਚੈੱਕ ਕਰ ਲਓ, ਠੀਕ ਆ ਵੀਰੇ ਬਾਈ, ਬਾਕੀ ਓਕੇ ਆ। ਤੇ ਆ ਚੱਕੋ ਜੀ ਪਾਣੀ, ਆਪਾਂ ਰਲਾ ਦਈਏ ਇਹਦੇ 'ਚ।
ਆਹ ਚੰਨਣ ਬੂਰ ਲਿਆ।
ਇੱਧਰ ਵਿੱਚ ਰਲਾਤਾ ਜੀ ਚੰਦਨ ਬੂਰ, ਚੈੱਕ ਕਰ ਲਓ। ਹੁਣ ਕਿੰਨੀਆਂ ਕੁ ਚੀਜ਼ਾਂ ਹੋਈਆਂ? 8 ਵਾ ਨਾ?
ਸੰਦਲਬੂਰ ਆ।
ਸੰਦਲਬੂਰ, ਠੀਕ ਹੈ, ਸੰਦਲਬੂਰ ਰਲਾਤਾ, ਚੈੱਕ ਕਰ ਲਓ।
ਹੂੰ।
ਇੱਧਰ ਬਈ ਰਲਾਤਾ ਪਾਣੀ, ਠੀਕ ਹੈ ਜੀ, ਕਰਤੀਆਂ ਸਾਰੀਆਂ ਚੀਜ਼ਾਂ ਮਿਕਸ। ਬਸ ਹੁਣ ਐਂਡਿੰਗ ਕਿ ਹੋਰ ਵੀ ਬਸ ਦੱਸੋ ਮਾੜਾ ਜਿਹਾ।
ਹੋਰ ਹੈਂ,
ਬਸ ਹੁਣ ਐਂਡਿੰਗ ਆ ਨਾ ਕੰਮ,
ਬਸ ਹੁਣ ਬਣ ਗਿਆ, ਹੁਣ ਛਾਨਣਾ ਬਸ ਇਹ।
ਇਹਨੂੰ ਛਾਨਣਾ ਹੀ ਆ ਬਸ,
ਹਾਂ,
ਓਕੇ ਆ ਜੀ ਕੰਮ। ਇੱਧਰ ਬਈ ਪਾਣੀ ਨੂੰ ਛਾਣ ਲਈਏ ਸਾਰੇ ਨੂੰ, ਠੀਕ ਹੈ ਜੀ।
ਮੈਂ ਤੁਰਦਾ ਬਸ।
ਹਾਂਜੀ ਬਈ
ਆ ਪਾਣੀ ਦੇਤਾ ਆ ਮੁੰਡੇ ਨੂੰ, ਤੇ ਰਸੌਂ ਦੇ ਦੀ ਪੱਤਾ ਰਸੌਂ ਤਾਂ ਇਹ
ਚੈੱਕ ਕਰ ਲਓ ਬਈ, ਇਹ ਲੈ ਕੇ ਚੱਲੇ ਆਪਾਂ ਐਤਕੀ ਪਾਣੀ ਬਾਈ ਤੋਂ।
ਕਰ ਲਓ ਚੈੱਕ। ਇਹ ਗਿੱਲ ਕਹਿਣਾ ਛੱਡਣੀਆਂ ਬਾਜ਼ੀਆਂ ਦੇ ਤਾ ਇਹਨਾਂ ਨੂੰ।
ਹਾਂ ਬਈ,
ਜੇ ਕਿਸੇ ਭਰਾ ਨੂੰ ਹੋਵੇ ਪਾਣੀ ਦੀ ਲੋੜ ਯਾਰ, ਤੇ ਆਪਾਂ ਨੂੰ ਬਈ ਫੋਨ ਕਰ ਲਿਓ ਤੇ ਆ ਕੇ ਲੈ ਜਾਓ।
ਬਾਈ ਦੇ ਚੈਨਲ ਤੇ ਜਾ ਕੇ।
ਹਾਂ
ਹਾਂ, ਤੇ ਇਹ 30 ਤਰੀਕ ਵਾਲਾ ਪਾਣੀ ਆ, ਠੀਕ ਹੈ ਜੀ, ਬਾਜੀ ਵਾਲਾ।
ਹਾਂ, ਲਓ ਜੀ ਗਿੱਲ ਸਾਹਿਬ।
ਆਹ ਲਓ ਜੀ, ਹੋ ਗਏ ਵਧਾਈ ਦੇ ਪਾਤਰ। ਹਾਂਜੀ ਬਈ, ਤੇ ਇੱਕ ਚੀਜ਼ ਅਸੀਂ ਪਾਉਣੀ ਭੁੱਲ ਹੀ ਗਏ, ਤਵਾ ਸਿਰ ਉਹ ਦੂਜੇ ਲਿਫਾਫੇ 'ਚ ਰੱਖ ਬੈਠੇ, ਮੁੜ ਕੇ ਚੇਤਾ ਨਹੀਂ ਆਇਆ ਤੇ ਤਵਾ ਸਿਰ ਪਾਉਣੀ ਭੁੱਲ ਗਏ ਸੀਗੇ ਯਾਰ ਪਾਣੀ 'ਚ। ਤੇ ਉਹ ਕੋਈ ਨਾ, ਹੁਣ ਦੁਬਾਰਾ ਐਡ ਕਰਾਂਗੇ। ਮੈਂ ਚੱਲ ਬਾਈਆਂ ਨੂੰ ਦੱਸ ਦਈਏ ਵੀ ਤਵਾ ਸਿਰ ਵੀ ਪੈਂਦੀ ਹੈ। ਤੇ ਸਾਰੀਆਂ ਚੀਜ਼ਾਂ ਬਈ 10-10 ਗ੍ਰਾਮ ਪੈਣੀਆਂ, ਜਿੰਨੀਆਂ ਵੀ ਪਾਈਆਂ 10-10 ਗ੍ਰਾਮ ਪਾਣੀ, ਸਾਰੀਆਂ ਚੀਜ਼ਾਂ ਪਾਉਣੀਆਂ। ਤੇ ਵਿੱਚ ਇੱਕ ਜੇ ਤੁਹਾਡੀ ਇੱਛਾ ਹੈ ਤਾਂ ਪਿਪਲਾਮੈਂਟ ਐਡ ਕਰ ਲਿਓ 5 ਗ੍ਰਾਮ, ਠੀਕ ਹੈ ਜੀ। ਤੇ ਜੇ ਉਹ ਤੁਸੀਂ ਐਡ ਕਰਨਾ ਚਾਹੁੰਦੇ ਹੋ ਤਾਂ ਕਰ ਲਿਓ, ਨਹੀਂ ਤਾਂ ਬਾਕੀ ਤਾਂ ਲੋੜ ਹੀ ਨਹੀਂ। ਤੇ ਆਹ ਤਵਾ ਸੀਰ ਐਡ ਕਰ ਲਿਓ, ਠੀਕ ਹੈ ਬਈ, ਉਹਦੇ 'ਚ। ਉਹ ਅਸੀਂ ਹੁਣ ਲਿਆਣ ਕੇ ਕਰਾਂਗੇ ਦੁਬਾਰਾ ਐਡ ਉਸ ਚੀਜ਼ ਪਾਣੀ 'ਚ। ਤੇ ਤਵਾ ਸੀਰ ਬਸ ਉਹ 10 ਗ੍ਰਾਮ ਪਾਉਣੀ ਹੈ, ਬਾਕੀ ਸਾਰੀਆਂ ਚੀਜ਼ਾਂ 10 ਗ੍ਰਾਮ। ਜੇ ਪਿਪਲਾਮੈਂਟ ਐਡ ਕਰਨਾ ਤਾਂ ਉਹ ਵੀ 5 ਗ੍ਰਾਮ ਪਾਉਣਾ, ਜੇ ਤੁਸੀਂ ਐਡ ਕਰਨਾ ਚਾਹੋ ਤਾਂ ਕਰਕੇ, ਠੀਕ ਹੈ ਜੀ। ਤੇ ਬਾਕੀ ਵਲੌਗ ਦੱਸਿਓ ਕਿਵੇਂ ਲੱਗਿਆ ਕਿਵੇਂ ਨਹੀਂ, ਤੇ ਬਾਕੀ ਓਕੇ ਆ, ਠੀਕ ਹੈ ਜੀ। ਮੈਂ ਦੱਸਣਾ ਭੁੱਲ ਗਿਆ, ਮੈਂ ਚੱਲ ਬਾਈਆਂ ਨੂੰ ਐਡ ਹੀ ਕਰ ਦਈਏ। ਬਾਈ ਨੂੰ ਵੀ ਬਾਅਦ 'ਚ ਚੇਤੇ ਆਇਆ, ਹੁਣ ਫੋਨ ਆਇਆ ਸੀ ਬਾਈ ਦਾ। ਬਾਈ ਕਹਿੰਦਾ ਯਾਰ ਆਹ ਦੂਜਾ ਕੀ ਤਵਾ ਸੀ ਤਾਂ ਆਪਾਂ ਇੱਥੇ ਹੀ ਭੁੱਲ ਗਏ ਦੂਜੇ ਲਿਫਾਫੇ 'ਚ, ਉਹ ਦੂਜਾ ਲਿਫਾਫਾ ਕਿਤੇ ਹੁਣ ਚੈੱਕ ਚੁੱਕ ਕੀਤਾ ਹੋਣਾ, ਕਹਿੰਦਾ ਉਹਦੇ 'ਚ ਪਿਆ ਪਈ ਤਵਾਸੀਰ, ਤਾਂ ਤਵਾਸੀਰ ਪਾਉਣੀ ਸੀ ਉਹਦੇ 'ਚ, ਤੇ ਤਾਂ ਕਰਕੇ ਬਾਈ ਬਣ ਕੇ ਉਹ ਐਡ ਕਰ ਲਿਓ, ਠੀਕ ਹੈ ਜੀ। ਤੇ ਬਾਕੀ ਵਲੌਗ ਕਿਵੇਂ ਲੱਗਿਆ ਦੱਸ ਦਿਓ। ਸਾਰੀਆਂ ਚੀਜ਼ਾਂ 10-10 ਗ੍ਰਾਮ ਪਾਉਣੀਆਂ। ਜੇ ਨਾ ਸਮਝ ਲੱਗੇ ਕੋਈ ਚੀਜ਼, ਬਾਈ ਦੇ ਚੈਨਲ 'ਤੇ ਜਾ ਕੇ ਬਾਈ ਨੂੰ ਪੁੱਛ ਲਿਓ, ਸੰਦੀਪ ਸਿੰਘ ਸਿੱਧੂ ਬਾਈ ਦੇ ਚੈਨਲ ਦਾ ਨਾਮ ਹੈ, ਠੀਕ ਹੈ ਜੀ। ਤੇ ਬਾਕੀ ਜੇ ਨਾ ਸਮਝ ਲੱਗੇ ਤਾਂ ਕਮੈਂਟ ਕਰਕੇ ਪੁੱਛ ਲਿਓ, ਠੀਕ ਹੈ ਜੀ।